ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਰਦਿਕ ਨਿੱਘਾ ਸਵਾਗਤ ਗਾਇਸ। ਧਰ ਦਿੱਤਾ ਹੈ ਤੇ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦਾਂਗੇ ਸਾਲਟ। ਐਡ ਕਰ ਲਿਆ, ਜ਼ਿਆਦਾ ਨਹੀਂ ਮੈਂ ਗ੍ਰੀਨ ਚਿੱਲੀ ਪਾਈ, ਥੋੜੀ ਪਾਈ ਕਿ ਫਤਿਹ ਸਿੰਘ ਕਹਿੰਦੇ ਕਿ ਖਾਣੀ, ਮੈਂ ਲੈ ਕੇ ਆਈ ਸੀ, ਜਿਹਨੂੰ ਅਸੀਂ ਪੰਜਾਬੀ 'ਚ ਛੱਲੀਆਂ ਕਹਿੰਦੇ ਆ ਨਾ, ਛੱਲੀਆਂ। ਤੇ ਸੋ ਯਮੀ ਗਾਇਸ। ਤੇ ਹੁਣ ਇਹਨੂੰ ਕਰਦੇ ਆ ਇਹਦੇ ਵਿੱਚ ਐਡ ਤੇ ਇਹਨੂੰ ਕਰਦੀ ਆ ਕਵਰ। ਸੋ ਫਾਈਨਲੀ ਮੈਂ ਸਾਰਾ ਕੜਾਹੀ ਵਾਲਾ ਚੀਜ਼ ਪਾਸਤਾ ਮੇਰਾ ਬਣ ਕੇ ਤਿਆਰ ਆ, ਦੇਸੀ ਸਟਾਈਲ, ਦੇਸੀ ਨੁਸਖਾ। ਮੈਂ ਨਾ ਸਬਸਕ੍ਰਾਈਬ ਡੈਫੀਨਿਟਲੀ ਕਰਿਆ ਕਰੋ। ਇੱਕ ਛੋਟੀ ਜਿਹੀ ਲਾਈਕ ਨਾਲ ਮੇਰਾ ਵੀ ਹੌਸਲਾ ਵੱਧ ਜਾਂਦਾ ਹੈ ਕਿ ਤੁਸੀਂ ਵਧੀਆ ਲਾਈਕ ਚੀਜ਼ਾਂ ਬਣਾਵਾਂ, ਲੈ ਕੇ ਆਵਾਂ। ਆ ਹੁਣ ਫਤਿਹ ਸਿੰਘ ਦੀਆਂ ਸ਼ਰਾਰਤਾਂ ਵੇਖੋ।
You like this one?
Nanak ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ। ਸੋ ਗਾਇਸ, ਅੱਜ ਦਿਖਾਉਂਦੇ ਆ ਬਾਹਰ ਦਾ ਵਲੋਗ ਤੁਹਾਨੂੰ। ਇੱਥੇ ਮੇਰੇ ਕੱਪੜੇ ਕੁਪੜੇ ਸੁੱਕਣੇ ਪਏ ਆ। ਚਲੋ ਆ ਜਾਓ, ਤੁਹਾਨੂੰ ਦਿਖਾਉਂਦੇ ਆ ਅੱਜ ਬਾਹਰ ਦਾ views. Good morning guys. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ, ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ। ਤੇ ਇਹ ਹੈਗਾ ਸਾਡਾ morning vlog, daily vlog, daily routine ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਗਾਇਸ। ਸੋ ਗਾਇਸ, ਅੱਜ ਹੈਗਾ ਛੁੱਟੀ ਵਾਲਾ ਦਿਨ ਤੇ ਅਸੀਂ ਹੈਗੇ ਆ ਘਰ ਤੇ ਅਸੀਂ ਦੇਖਦੇ ਹਾਂ ਅੱਜ ਕੀ ਬਣਾਉਣਾ। ਉਹ ਦੇਖੋ, ਸਾਰੀ ਸਿਟੀ ਵਗੈਰਾ ਦਿਸਣ ਡਈ ਆ। ਤੇ ਮੈਂ ਕਿਹਾ ਸਵੇਰ ਦਾ ਵਲੋਗ ਆ, ਮਾਰਨਿੰਗ ਫਰੈਸ਼ਨੈਸ ਆਪਣੇ ਗਾਇਸ ਨੂੰ ਜ਼ਰੂਰ ਦਿਖਾਉਣੀ ਆ, ਮਾਰਨਿੰਗ ਦਾ ਫਰੈਸ਼ਨੈਸ। ਤੇ ਆਹ ਥੱਲੇ ਵੇਖੋ ਕਿੰਨੀ ਪਿਆਰੀ ਗ੍ਰੀਨ ਗ੍ਰੀਨ ਗਰਾਸ ਤੇ ਬੂਟਿਆਂ ਦੇ ਵਿੱਚ ਕੋਈ ਪੱਤਾ ਨਹੀਂ ਆ। ਹੁਣ ਪੱਤੇ ਆਉਣਗੇ, ਅਗਲੇ ਮਹੀਨੇ ਖਿੜਨਗੇ ਸਾਰੇ ਪੱਤੇ ਤੇ ਫਿਰ ਦੇਖਦੇ ਆ। ਸੋ ਗਾਇਸ, ਅੱਜ ਡੇਲੀ ਰੂਟੀਨ ਵਿੱਚ ਜੋ ਵੀ ਅਸੀਂ ਬਣਾਵਾਂਗੇ, ਤੁਹਾਨੂੰ ਸ਼ੇਅਰ ਕਰਾਂਗੇ, ਤੁਹਾਨੂੰ ਦਿਖਾਵਾਂਗੇ, because ਅੱਜ ਹੈਗਾ ਏ ਛੁੱਟੀ ਵਾਲਾ ਦਿਨ। ਚਲੋ ਮੈਂ ਕਿਹਾ ਕੱਪੜੇ ਵੀ ਲਾਹ ਲੈਂਦੀ ਆ ਨਾ, ਸਿਰਹਾਣੇ ਸਰੂਣੇ ਵਗੈਰਾ ਸਾਰਾ ਕੁਝ ਵਾਸ਼ ਕੀਤੇ ਸੀ ਅੱਜ ਤੇ ਸੁੱਕ ਗਏ ਆ ਨਹੀਂ, ਐਕਚੁਅਲੀ ਮੈਂ ਰਾਤ ਨੂੰ ਵਾਸ਼ ਕਰਕੇ ਪਾਤੇ ਆ, ਸਾਰੇ ਸੁੱਕ ਗਏ ਆ। ਸੋ ਗਾਇਸ, ਅੱਜ ਆ ਛੁੱਟੀ ਵਾਲਾ ਦਿਨ ਤੇ ਅਸੀਂ ਬਣਾਉਣ ਲੱਗੇ ਆ ਪਾਸਤਾ, ਚੀਜ਼ ਵਾਲਾ ਪਾਸਤਾ। ਸੋ ਇੱਥੇ ਮੈਂ ਲੈ ਲਿਆ ਪਾਣੀ ਤੇ ਹੁਣ ਇਹਦੇ ਵਿੱਚ ਨੂੰ ਬਾਲਦੇ ਆ ਗੈਸ ਤੇ ਆਹ ਦੇਖ ਲਓ ਤੁਸੀਂ। ਸੋ ਪਾਣੀ ਹੋ ਗਿਆ ਗਰਮ ਤੇ ਐਡ ਕਰਦੇ ਆ ਅਸੀਂ ਪਾਸਤਾ ਵਿੱਚ। ਸੋ ਗਾਇਸ, ਪਾਸਤਾ ਅਸੀਂ ਬੋਇਲ ਕਰਨ ਨੂੰ ਧਰ ਦਿੱਤਾ ਹੈ ਤੇ ਇਹਦੇ ਵਿੱਚ ਥੋੜਾ ਜਿਹਾ ਐਡ ਕਰ ਦਾਂਗੇ ਸਾਲਟ, ਥੋੜਾ ਜਿਹਾ ਬਿਲਕੁਲ ਹੀ, ਕਿ you know ਪਾਸਤੇ ਦਾ ਟੇਸਟ ਹੋ ਜਾਂਦਾ ਹੈ। ਸੋ ਇੱਥੇ ਮੈਂ ਕੱਟਣ ਲੱਗੀ ਹਾਂ ਤਿੰਨ ਚਾਰ ਆਲੂ। ਆਲੂ ਕਾਹਦੇ ਵਾਸਤੇ? ਮੇਥੀ ਦੀ ਭੁਰਜੀ ਵਾਸਤੇ ਆ। ਇਹ ਦੋ ਗੁੱਛੀਆਂ ਸੀ ਤੇ ਚੁੱਗ ਕੇ ਵਾਸ਼ ਕੀਤੀ ਤੇ ਐਨੀ ਕੁ ਰਹਿ ਗਈਆਂ ਆ।
ਸੋ ਗਾਇਸ, ਫਾਈਨਲੀ ਮੈਂ ਕੜਾਹੀ ਰੱਖ ਦਿੱਤੀ ਆ। ਹੁਣ ਇਹਦੇ ਵਿੱਚ ਐਡ ਕਰਨ ਲੱਗੀ 2 ਤੋਂ 3 ਸਪੂਨ ਆਇਲ। ਤੇ ਇੱਥੇ ਮੈਂ ਫਰੈਸ਼ ਸ਼ਿਮਲਾ ਮਿਰਚ ਕੱਟ ਕੇ ਰੱਖ ਲਈ ਆ, ਪੈਪਰਸ ਗ੍ਰੀਨ ਐਂਡ ਰੈੱਡ। ਤੇ ਹੁਣ ਮੈਂ ਇਹਦੇ ਵਿੱਚ ਥੋੜਾ ਜਿਹਾ ਫਰੋਜ਼ਨ ਵਾਲਾ ਲਾਈਕ ਵੈਜੀਟੇਬਲ ਐਡ ਕਰ ਲਿਆ ਤੇ ਮੈਂ ਕਿਹਾ ਥੋੜਾ ਵੈਜੀਟੇਬਲ ਨਾਈਸ ਲੱਗਦੇ ਆ ਕਿ ਪਾਸਤਾ ਬਣਾਉਣ ਲੱਗੇ ਨਾ, ਫਿਰ ਬੱਚਿਆਂ ਨੂੰ ਥੋੜੇ ਵੈਜੀਟੇਬਲ ਵੀ ਖਾਣੇ ਚਾਹੀਦੇ, ਹੈਲਥੀ ਹੁੰਦੇ ਆ। ਸੋ ਇਹਨਾਂ ਨੂੰ ਮੈਂ ਪ੍ਰੋਪਰਲੀ ਵਾਸ਼ ਕਰਦੀ ਪਈ ਆ। ਐਂਡ ਮੈਨੂੰ ਵਾਸ਼ ਕਰਨਾ ਬੜਾ ਪਸੰਦ ਆ। ਸੋ ਸ਼ਿਮਲਾ ਮਿਰਚ ਨਾ ਲਾਈਕ ਕੱਚੀ ਕੱਚੀ ਮੈਨੂੰ ਬਹੁਤ ਚੰਗੀ ਲੱਗਦੀ ਖਾਣ ਵਿੱਚ ਵੀ, ਕ੍ਰਿਸਪੀ ਕ੍ਰਿਸਪੀ ਲੱਗਦੀ ਆ। ਤੇ ਮੈਂ ਥੋੜੀ ਪਾਸਤੇ ਵਿੱਚ ਐਡ ਕਰਨ ਲੱਗੀ ਆ ਤੇ ਇਹਨੂੰ ਮੈਂ ਕਰ ਲਿਆ ਪ੍ਰੋਪਰਲੀ ਵਾਸ਼। ਤੇ ਹੁਣ ਮੈਂ ਚੰਗੀ ਤਰ੍ਹਾਂ ਵਾਸ਼ ਕਰਨ ਡਈ ਆਂ। ਮੈਂ ਕਿਹਾ ਲਾਈਕ you know like ਜਿਹੜੀ ਸ਼ਿਮਲਾ ਮਿਰਚ ਹੁੰਦੀ ਉਹਨੂੰ ਗਰਮ ਪਾਣੀ ਨਾਲ ਚੰਗੀ ਤਰ੍ਹਾਂ ਵਾਸ਼ ਕਰਨੀ ਚਾਹੀਦੀ, ਕਜ਼ ਕੀੜੇ ਵਗੈਰਾ ਵੀ ਹੁੰਦੇ ਆ ਨਾ ਵਿੱਚ, ਇਸ ਕਰਕੇ। ਸੋ ਇਹਨੂੰ ਮੈਂ ਕਰ ਲਿਆ ਪ੍ਰੋਪਰਲੀ ਵਾਸ਼। ਹੁਣ ਕਰ ਦਿੱਤੀ ਟੂਟੀ ਨੂੰ ਬੰਦ। ਸੋ ਇੱਥੇ ਮੈਂ ਆਇਲ ਹੋ ਗਿਆ ਗਰਮ ਤੇ ਇੱਥੇ ਨਾ ਪਾਸਤਾ ਵੀ ਸਾਡਾ ਹੋ ਗਿਆ ਬੋਇਲ। ਤੇ ਇੱਥੇ ਮੈਂ ਦੋ ਕੱਟੇ ਟਮਾਟਰ, ਇੱਕ ਅਨੀਅਨ ਛੋਟਾ ਜਿੰਨਾ ਤੇ ਦੋ ਗ੍ਰੀਨ ਚਿੱਲੀ। ਸੋ ਫਾਈਨਲੀ ਮੈਂ ਸਾਰਾ ਕੁਝ ਐਡ ਕਰ ਲਿਆ। ਜ਼ਿਆਦਾ ਨਹੀਂ ਮੈਂ ਗ੍ਰੀਨ ਚਿੱਲੀ ਪਾਈ, ਥੋੜੀ ਪਾਈ ਕਿ ਫਤਿਹ ਸਿੰਘ ਨੇ ਵੀ ਖਾਣੀ ਹੁੰਦੀ ਨਾ, ਇਸ ਕਰਕੇ। ਸੋ ਫਾਈਨਲੀ ਇਹਨੂੰ ਮੈਂ ਕਰਦੀ ਹਾਂ ਪ੍ਰੋਪਰਲੀ, ਲਾਈਕ ਡੀਪ ਫਰਾਈ ਨਹੀਂ ਕਰਨਾ, ਹਲਕਾ ਜਿਹਾ ਫਰਾਈ ਕਰਨਾ ਹੈ। ਥੋੜਾ ਜਿਹਾ ਮੈਂ ਫਰਾਈ ਕਰਕੇ ਨਾ, ਜਦੋਂ ਇਹ ਸਾਰਾ ਕੁਝ ਗਲ ਜੂਗਾ ਤੇ ਫਿਰ ਮੈਂ ਇਹਦੇ ਵਿੱਚ ਨੂਣ, ਮਿਰਚ, ਮਸਾਲਾ ਐਡ ਕਰ ਦੂੰਗੀ। ਸੋ ਫਾਈਨਲੀ ਇੱਧਰ ਮੇਰਾ ਪਾਸਤਾ ਵੀ ਹੋ ਗਿਆ ਬੋਇਲ। ਇਹਨੂੰ ਮੈਂ ਛਾਨਣੀ ਵਿੱਚ ਨਾ ਨਿਚੋੜ ਲੈਂਦੀ ਆ ਪ੍ਰੋਪਰਲੀ। ਤੇ ਤੁਸੀਂ ਵੀ ਇਸੇ ਢੰਗ ਨਾਲ ਇੱਕ ਵਾਰੀ ਪਾਸਤਾ ਬਣਾ ਕੇ ਵੇਖਿਓ। ਤੇ ਇੰਨਾ ਗਾਇਸ ਕੜਾਹੀ ਵਾਲਾ, ਇਹ ਪਾਸਤੇ ਨੂੰ ਮੈਂ ਨਾਂ ਅੱਜ ਰੱਖਿਆ ਸਪੈਸ਼ਲ ਕੜਾਹੀ ਚੀਜ਼ ਪਾਸਤਾ। <laughs> ਕੜਾਹੀ ਵਿੱਚ ਹੀ ਪਾਉਂਗੀ ਸਾਰਾ ਕੁਝ। ਸੋ ਫਾਈਨਲੀ ਨੂਣ, ਮਿਰਚ, ਮਸਾਲਾ ਮੈਂ ਆਪਣੇ ਹਿਸਾਬ ਨਾਲ ਥੋੜਾ ਥੋੜਾ ਐਡ ਕਰ ਲਿਆ। ਥੋੜਾ ਜਿਹਾ ਮੈਂ ਨਾ ਟਮਾਟਰ ਪਿਊਰੀ ਵੀ ਪਾਉਣ ਲੱਗੀ ਆ ਵਿੱਚ। ਲੈ ਟਮਾਟਰ ਨਹੀਂ ਪਾਉਣੇ, ਟਮਾਟਰ ਪਿਊਰੀ ਪਾਈ ਆ ਇੱਕ ਸਪੂਨ ਹੀ ਜਿੰਨੀ ਕੁ, ਥੋੜੀ ਜਿਹੀ ਕੁ ਟੇਸਟ ਵਾਸਤੇ, because ਮੇਰੇ ਕੋਲ ਨਾ ਅੱਜ ਪਾਸਤਾ ਕੈਚਅਪ ਹੈਗੀ ਆ, ਮੈਂ ਲੈ ਕੇ ਆਈ ਸੀ, ਇਸ ਕਰਕੇ ਅੱਧੀ ਮੈਂ ਯੂਜ਼ ਕਰੂੰਗੀ, ਅੱਧੀ ਰੱਖ ਲੂੰਗੀ, ਫਿਰ ਲਾਈਕ 2-3 ਦਿਨ ਬਾਅਦ ਯੂਜ਼ ਕਰ ਸਕਦੀ ਹਾਂ, ਫ੍ਰਿਜ ਵਿੱਚ ਰੱਖ ਦੂੰਗੀ। ਸੋ ਇਹ ਹੈਗੀ ਆ ਮੇਰੀ ਪਾਸਤਾ ਕੈਚਅਪ, ਪਾਸਤਾ ਵਾਲੀ ਜਿਹੜੀ ਸੌਸ ਹੁੰਦੀ ਹੈ, ਪਾਸਤਾ ਸੌਸ, ਇਹ ਮਸ਼ਰੂਮ ਵਾਲੀ ਹੈਗੀ ਆ, ਲਾਈਕ ਬਹੁਤ ਟੇਸਟੀ ਹੈਗੀ ਆ। ਸੋ ਇੱਥੇ ਮੈਂ ਸਵੀਟ ਕੋਰਨ ਵੀ ਬੋਇਲ ਕਰਨ ਡਈ ਆ। ਬੱਚੇ ਕਹਿੰਦੇ ਸੀ ਖਾਣੀ, ਮੈਂ ਲੈ ਕੇ ਆਈ ਸੀ, ਜਿਹਨੂੰ ਅਸੀਂ ਪੰਜਾਬੀ 'ਚ ਛੱਲੀਆਂ ਕਹਿੰਦੇ ਆ ਨਾ, ਛੱਲੀਆਂ, ਤੇ ਹਿੰਦੀ 'ਚ ਬੁੱਟਾ ਜਿਹਾ ਕਹਿੰਦੇ ਆ, ਬੁੱਟਾ ਐਂਡ ਛੱਲੀਆਂ, ਉਹ ਹੈਗਾ ਆ। ਤੇ ਉਹਨੂੰ ਵੀ ਮੈਂ ਬੋਇਲ ਕਰਨ ਧਰ ਦਿੱਤਾ। ਸੋ ਮੈਂ ਐਡ ਕਰ ਦਿੱਤੀ ਇਹਦੇ ਵਿੱਚ ਸੌਸ ਪਾਸਤਾ ਵਾਲੀ। ਇਹਨੂੰ ਮੈਂ ਪ੍ਰੋਪਰਲੀ ਮਿਕਸ ਕਰਕੇ ਨਾ ਹੁਣ ਤੇ ਇਹਨੂੰ ਮੈਂ 2 ਮਿੰਟ ਵਾਸਤੇ ਕਵਰ ਵੀ ਕਰ ਦੂੰਗੀ ਕਿ ਜਿਹੜਾ ਆਇਲ ਹੋਊਗਾ ਉੱਤੇ ਆ ਜਾਊਗਾ ਤੇ ਫਿਰ ਸਾਨੂੰ ਪਤਾ ਲੱਗ ਜਾਊਗਾ ਜਿਹੜੀ ਸਾਡੀ ਪਾਸਤਾ ਵਾਲੀ ਸੌਸ ਆ ਉਹ ਡਨ ਹੋ ਗਈ। ਹਜੇ ਕੱਚਾ ਕੱਚਾ ਲੱਗਾ, ਹਜੇ ਕੱਚੀ ਆ, ਹਜੇ ਨਹੀਂ ਹੋਈ। ਬਸ ਜਦੋਂ ਆਇਲ ਥੋੜਾ ਜਿਹਾ ਉੱਤੇ ਆ ਜਾ ਛੱਡਦਾ ਨਾ, ਫੇਰ ਸਮਝੋ ਹੋ ਗਈ ਆ। ਸੋ ਇਹਨੂੰ ਮੈਂ ਪ੍ਰੋਪਰਲੀ ਕਵਰ ਕਰ ਦਿੰਨੀ ਆ ਤੇ ਇਹਨੂੰ ਮੈਂ ਪਾ ਦਿੰਨੀ ਫ੍ਰਿਜ। ਸੋ ਗਾਇਸ, ਫਾਈਨਲੀ ਮੇਰਾ ਮਸਾਲਾ ਹੋ ਗਿਆ ਆ ਡਨ। ਆ ਤੁਸੀਂ ਦੇਖ ਸਕਦੇ ਹੋ, ਇੰਨਾ ਪਿਆਰੀ ਖੁਸ਼ਬੂ ਆਉਂਦੀ ਨਾ, ਕਹਿਣ ਦੀ ਗੱਲ ਨਹੀਂ। ਸੋ ਯਮੀ ਗਾਇਸ। ਐਨੀ ਵਿੱਚ ਮਸ਼ਰੂਮ ਵੀ ਹੈਗੇ ਆ। Look is mushroom.
Really nice, ਇੰਨੀ ਪਿਆਰੀ ਖੁਸ਼ਬੂ ਆਉਂਦੀ। ਐਕਚੁਅਲੀ ਇਹ ਹੋ ਗਿਆ ਡਨ। ਹੁਣ ਇਹਦੇ ਵਿੱਚ ਐਡ ਕਰ ਦਿੰਨੇ ਆ ਜਿਹੜਾ ਪਾਸਤਾ ਹੀ ਬੋਇਲ ਕੀਤਾ ਸੀ ਉਹ ਵਾਲਾ। ਸੋ ਗਾਇਸ, ਇਹ ਕੀਤਾ ਸੀ ਪਾਸਤਾ ਬੋਇਲ ਤੇ ਹੁਣ ਦੇਖੋ ਤੁਸੀਂ ਬੋਇਲ ਹੋ ਗਿਆ, ਖਿਣਾ ਖਿਣਾ ਵੀ ਹੋ ਗਿਆ ਤੇ ਹੁਣ ਇਹਨੂੰ ਕਰਦੇ ਆ ਇਹਦੇ ਵਿੱਚ ਐਡ। ਸੋ ਫਾਈਨਲੀ ਕਰ ਦਿੱਤਾ ਪਾਸਤਾ ਐਡ। ਹੁਣ ਇਹਨੂੰ ਕਰ ਦਾਂਗੇ ਮਿਕਸ ਤੇ ਫਿਰ ਬਾਅਦ ਵਿੱਚ ਕਰਾਂਗੇ ਗੈਸ ਨੂੰ ਬੰਦ। ਇਹਨੂੰ ਕਰ ਦਿੰਨੇ ਆ ਪ੍ਰੋਪਰ ਤਰੀਕੇ ਨਾਲ ਮਿਕਸ। ਲਓ ਜੀ, ਬਣ ਕੇ ਤਿਆਰ ਹੋ ਗਿਆ ਸਾਡਾ ਪਾਸਤਾ। ਜਿਹਨੇ ਖਾਣਾ ਹੈ, ਜਲਦੀ ਜਲਦੀ ਜਹਾਜ਼ ਤੇ ਬਹਿ ਕੇ ਆ ਜਾਓ ਲੰਡਨ ਤੇ ਬੈਠ ਕੇ ਖਾ ਲਓ ਮੇਰੇ ਘਰ। Kaur Punjabi Vlog ਦੇ ਵਿੱਚ ਤੁਹਾਡਾ ਸਾਰਿਆਂ ਦਾ ਹਾਰਦਿਕ ਨਿੱਘਾ ਸਵਾਗਤ ਹੈ। ਤੇ ਆਹ ਤੁਹਾਡੇ ਲਈ ਸਪੈਸ਼ਲ ਪਾਸਤਾ, ਯਮੀ ਯਮੀ। ਹਜੇ ਤੇ ਚੀਜ਼ ਪਾਉਂਗੀ, ਜਦੋਂ ਚੀਜ਼ ਪਾ ਕੇ ਬਣਾਉਂਗੀ ਫਿਰ ਤੁਸੀਂ ਦੇਖਿਓ ਗਾਇਸ, ਜ਼ਿਆਦਾ ਯਮੀ ਹੋਊਗਾ। ਜਸਟ ਹਾਲੇ ਤੇ ਤੁਹਾਡੇ ਲਈ ਬਸ ਗੱਲਾਂ ਬਾਤਾਂ ਦੇ ਵਿੱਚ ਹੀ ਟਾਈਮ ਨਿਕਲਦਾ। ਆਹ ਵੇਖ ਲਓ, ਹੁਣ ਹੋ ਗਿਆ ਸਾਰਾ ਮਿਕਸ ਪ੍ਰੋਪਰਲੀ ਤੇ ਇਹਨੂੰ ਹੁਣ 5 ਮਿੰਟ ਵਾਸਤੇ ਸਿਰਫ ਕਵਰ ਕਰੂੰਗੀ, ਸਿਰਫ 5 ਮਿੰਟ। ਐਕਚੁਅਲੀ ਗੈਸ ਬੰਦ ਕਰ ਦਿੰਨੇ ਆ। ਚਲੋ ਜੀ, ਮੈਂ ਗੈਸ ਕਰ ਦਿੱਤਾ ਆ ਬੰਦ ਤੇ ਪਾਸਤਾ ਹੋ ਗਿਆ ਤੁਹਾਡਾ ਡਨ। ਇਹਦੇ ਵਿੱਚ ਪਾਓ ਚੀਜ਼ ਤੇ ਖਾਓ ਤੇ ਕਰੋ ਇੰਜੋਇਮੈਂਟ ਸਾਰੇ ਜਣੇ। Yummy, yummy, yummy in the tummy, yummy, yummy, yummy in the tummy. So guys, finally ਇੱਥੇ ਆਲੂ ਕੱਟੇ ਸੀ, ਮੇਥੀ ਚੁਗ ਕੇ ਵਾਸ਼ ਕਰਕੇ ਕੱਟ ਕੇ ਰੱਖ ਲਈ ਸੀ। ਹੁਣ ਇੱਧਰ ਮੇਥੀ ਬਣਦੀ ਪਈ ਆ। ਸੋ ਹੁਣ ਪਾਉਂਦੇ ਆ ਚੀਜ਼। ਚੀਜ਼ ਵਾਲਾ ਜਿਹੜਾ ਪਾਸਤਾ ਸੀ, ਜਿਹੜੇ ਮੇਨ ਪਾਰਟ ਆ ਗਿਆ ਵਿੱਚ ਗਾਰਨਿਸ਼ ਕਰਨ ਵਾਸਤੇ ਚੀਜ਼। ਗਾਇਸ, ਆਹ ਪਾਰਟ is ਮੇਰਾ ਫੇਵਰੇਟ ਆ। ਥੋੜਾ ਪਾਸਤਾ ਮੈਂ ਕੱਢ ਕੇ ਰੱਖ ਲਿਆ ਕੋਲੇ ਵਿੱਚ, because ਮੈਂ ਕਿਹਾ ਜਿੰਨਾ ਹੁਣ ਖਾਣਾ ਹੈ ਉਨਾ ਬਣਾਉਂਦੇ ਆ। ਉਹ ਮੈਂ ਪਰਲੇ ਕੋਲੇ 'ਚ ਕੱਢ ਕੇ ਥੋੜਾ ਰੱਖ ਲਿਆ ਸੀ ਤੇ ਇੱਧਰ ਮੇਰਾ ਆਹ ਵੀ ਸਮਾਨ ਨਾਲ ਨਾਲ ਇਹ ਵੀ ਬਣਾਉਣ ਡਈ ਆ। ਸੋ ਇਹਦੇ ਉੱਤੇ ਪਾਉਂਦੀ ਆ ਚੀਜ਼ ਤੇ ਇਹਨੂੰ ਕਰਦੀ ਆ ਕਵਰ। ਸੋ ਫਾਈਨਲੀ ਮੈਂ ਸਾਰਾ ਕੁਝ ਗਾਰਨਿਸ਼ ਕੀਤਾ ਸੀ ਥੋੜਾ ਜਿਹਾ ਮੈਂ ਹਰੇ ਜਿਹੇ ਖੁਰੰਡੇ ਨਾਲ ਤੇ ਉਹ ਹੋ ਗਿਆ ਸਾਰਾ ਕੁਝ ਡਨ। ਤੇ ਆ ਹੁਣ ਚੀਜ਼ ਤੇ ਪਾਸਤਾ, ਕੜਾਹੀ ਵਾਲਾ ਚੀਜ਼ ਪਾਸਤਾ ਮੇਰਾ ਬਣ ਕੇ ਤਿਆਰ ਆ। ਦੇਸੀ ਸਟਾਈਲ, ਦੇਸੀ ਨੁਸਖਾ, ਮੈਂ ਨਾ ਦੇਸੀ ਸਟਾਈਲ ਬਣਾਇਆ ਹੈ ਅੱਜ ਕੜਾਹੀ ਚੀਜ਼ ਪਾਸਤਾ। ਗਾਇਸ, ਇੱਕ ਵਾਰੀ ਬਣਾਇਓ ਤੇ ਬਾਰ-ਬਾਰ ਤੁਸੀਂ ਖਾਇਓ। ਤੁਸੀਂ ਕਹੋਗੇ ਇੱਕ ਵਾਰੀ ਬਣਾਇਆ। ਬੱਚੇ ਦੇ ਬਰਥਡੇ ਪਾਰਟੀ ਵਗੈਰਾ ਕੁਛ ਵੀ ਘਰ ਵਿੱਚ ਤੁਸੀਂ ਪ੍ਰੋਗਰਾਮ ਕਰਦੇ ਹੋ ਨਾ, ਆਹ ਬਣਾ ਲਿਆ ਕਰੋ। ਜਿਹੜੇ ਵੈਜੀਟੇਰੀਅਨ ਹੈਗੇ ਆ, ਉਹਨਾਂ ਵਾਸਤੇ ਤੇ ਬਹੁਤ ਹੀ ਵਧੀਆ ਨਾ, ਇੰਨਾ ਲਾਈਕ ਟੇਸਟੀ ਆ ਨਾ ਤੇ ਕਹਿਣ ਦੀ ਗੱਲ ਹੀ, ਬੱਚੇ ਵੀ ਖੁਸ਼ ਹੋ ਜਾਣਗੇ। ਸੋ ਗਾਇਸ, ਹੁਣ ਇੱਥੇ ਫਤਿਹ ਸਿੰਘ ਨੇ ਤੇ ਤੇਗਰੂਪ ਨੂੰ ਮਿਲ ਚੁੱਕਾ ਪਾਸਤਾ, ਉਹ ਤੇ ਆਪਣਾ ਇੰਜੋਇਮੈਂਟ ਕਰਨ ਡਏ ਆ ਤੇ ਤੁਸੀਂ ਵੀ ਕਰੋ ਨਾਲ ਇੰਜੋਇਮੈਂਟ। ਤੇ ਮੇਰੀ ਇੱਕ ਨਿੱਕੀ ਜਿਹੀ ਰਿਕੁਐਸਟ ਆ, ਜੇ ਤੁਸੀਂ ਮੇਰੇ ਲਾਈਕ ਚੈਨਲ ਨੂੰ ਦੇਖਦੇ ਹੋ ਨਾ, ਪ੍ਰੋਪਰ ਦੇਖਿਆ ਕਰੋ ਤੇ ਫੁੱਲ ਵਾਚ ਕਰਿਆ ਕਰੋ ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਡੈਫੀਨੇਟਲੀ ਕਰਿਆ ਕਰੋ। ਇੱਕ ਛੋਟੇ ਜਿਹੇ ਲਾਈਕ ਨਾਲ ਮੇਰਾ ਵੀ ਹੌਸਲਾ ਵੱਧ ਜਾਂਦਾ ਹੈ ਕਿ ਤੁਸੀਂ ਲਾਈਕ ਕਰਦੇ ਹੋ। ਪਲੀਜ਼ ਮੇਰੇ ਚੈਨਲ ਨੂੰ ਰਿਕਮੈਂਡ ਕਰਿਆ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਡੈਫੀਨੇਟਲੀ ਕਰਿਆ ਕਰੋ, ਜੋ ਕਿ ਮੈਂ ਤੁਹਾਡੇ ਲਈ ਵਧੀਆ ਤੋਂ ਵਧੀਆ ਲਾਈਕ ਚੀਜ਼ਾਂ ਬਣਾਵਾਂ, ਲੈ ਕੇ ਆਵਾਂ। ਆ ਹੁਣ ਫਤਿਹ ਸਿੰਘ ਦੀਆਂ ਸ਼ਰਾਰਤਾਂ ਵੇਖੋ।
ਝੂਲੇ, ਬਾਬੇ ਝੂਲੇ, ਵਾਵਾ ਝੂਲੇ, ਕਾਲਾ ਝੂਲੇ।
ਸੋ ਗਾਇਸ, ਇੱਧਰ ਹੁਣ ਹੋ ਗਈ ਡਿਨਰ ਦੀ ਤਿਆਰੀ ਤੇ ਲੰਚ ਤੇ ਹੋ ਚੁੱਕਾ ਸੀ, ਤੁਸੀਂ ਦੇਖ ਹੀ ਲਿਆ, ਅੱਜ ਪਾਸਤਾ ਖਾਧਾ ਲੰਚ ਵਿੱਚ ਸਾਰਿਆਂ ਨੇ। ਸੋ ਫਾਈਨਲੀ ਇੱਥੇ ਮੈਂ ਬਣਾਉਂਦੀ ਪਈ ਹਾਂ ਗਰਮ ਗਰਮ ਪ੍ਰਸ਼ਾਦੇ। ਮੈਂ ਕਿਹਾ ਚੱਲ ਇੱਥੇ ਨਾ ਇਹਨਾਂ ਨੂੰ ਰੋਟੀ ਵੀ ਦੇ ਕੇ ਤੇ ਨਾਲੇ ਥੋੜ੍ਹਾ ਬੈੱਡ ਰੈਸਟ ਕਰ ਲਈਏ। ਜਿੰਨੀ ਅੱਜ ਰੈਸਟ ਹੋ ਸਕਦੀ ਅਸੀਂ ਕੀਤੀ ਆ, ਤੇ ਵੈਸੇ ਨਾਲ ਨਾਲ ਕੁਕਿੰਗ ਵੀ ਕਰੀ ਗਏ ਆ, ਥੋੜ੍ਹੀ ਥੋੜ੍ਹੀ ਕਲੀਨਿੰਗ ਕਰੀ ਗਏ ਆ, ਬਟ ਜਿੰਨੀ ਜਿੰਨੀ ਰੈਸਟ ਹੋਈ ਉਨੀ ਅਸੀਂ ਕੀਤੀ। ਇੱਥੇ ਬਣਦੇ ਪਏ ਆ ਗਰਮ ਗਰਮ ਫੁਲਕੇ। ਆ ਹੁਣ ਫੁਲਕੇ ਲੱਥਣ ਡਏ ਆ, ਗਰਮ ਗਰਮ ਰੋਟੀਆਂ, ਤੇ ਨਾਲੇ ਰੋਟੀਆਂ ਦੇ ਕੇ ਇਹਨਾਂ ਨੂੰ ਖਵਾ ਕੇ ਡਿਨਰ, ਤੇ ਨਾਲੇ ਅਸੀਂ ਵਾੜ ਦੇਣਾ ਬੈੱਡਾਂ ਵਿੱਚ, because ਕੱਲ੍ਹ ਨੂੰ ਫੇਰ ਸਕੂਲ ਆ। ਮਸਾਂ ਹੀ ਇੱਕ ਦੋ ਛੁੱਟੀ ਮਿਲਦੀ, ਉਹ ਵੀ ਮਿੰਟ 'ਚ ਹੀ ਨਿਕਲ ਜਾਂਦੀ, ਸਾਰਾ ਦਿਨ ਘਰਾਂ ਵਿੱਚ ਹੀ ਨਿਕਲ ਜਾਂਦਾ। ਘਰ ਦੇ ਕੰਮ ਛੋਟੇ ਛੋਟੇ ਇੰਨੇ ਹੁੰਦੇ ਆ ਕਿ ਲਾਈਕ ਆਪਣੇ ਲਈ ਬੰਦਾ ਟਾਈਮ ਨਹੀਂ ਕੱਢ ਸਕਦਾ। ਅੱਜ ਗੁਰਦੁਆਰੇ ਵੀ ਨਹੀਂ ਜਾਣ ਹੋਇਆ ਕਿ ਸਾਰੇ ਬਿਮਾਰ ਪਏ ਸੀ, ਲੱਤਾਂ ਇੰਨੀਆਂ ਪੀੜ ਹੁੰਦੀਆਂ ਪਈਆਂ ਸੀ ਕਿ ਤੁਰਨ ਨੂੰ ਦਿਲ ਨਹੀਂ ਕੀਤਾ। ਸੋ ਅਸੀਂ ਕਿਹਾ ਚੱਲ ਕੋਈ ਨਹੀਂ, ਕੱਲ੍ਹ ਨੂੰ ਮੈਂ ਮੱਥਾ ਟੇਕ ਆਊਂਗੀ ਗੁਰਦੁਆਰੇ, ਜਦੋਂ ਬੱਚਿਆਂ ਨੂੰ ਡਰੋਪ ਕਰਕੇ ਨਾ ਸਕੂਲ ਫੇਰ। ਸੋ ਮੈਂ ਹੁਣ ਇੱਥੇ ਕਰਦੀ ਪਈ ਹਾਂ, ਮੈਂ ਪ੍ਰਸ਼ਾਦਿਆਂ ਉੱਤੇ ਲਾਉਂਦੀ ਪਈ ਹਾਂ ਘਿਓ, ਤੇ ਆਹ ਮੈਂ ਪਲੇਟਾਂ ਸਜਾ ਲਈਆਂ ਤੇ ਮੇਥੀ ਦੀ ਭੁਰਜੀ ਬਣਾਈ ਮੈਂ ਪਲੇਟ ਵਿੱਚ, ਤੇ ਆਹ ਮੈਂ ਮੇਥੀ ਬਣਾਈ ਸੀ, ਤੁਸੀਂ ਦੇਖ ਹੀ ਲਈ ਸਾਰਿਆਂ ਨੇ। ਸੋ ਗਾਇਸ, ਫਾਈਨਲੀ ਮੇਥੀ ਤੇ ਸਜ ਕੇ ਹੋ ਗਈ ਪਲੇਟ ਤਿਆਰ। ਜੇਕਰ ਤੁਹਾਨੂੰ ਮੇਰੀ ਪਲੇਟ ਚੰਗੀ ਸਜੀ ਹੋਈ ਲੱਗਦੀ ਆ, ਹਮੇਸ਼ਾ ਲਈ ਰਵੇ ਐਸੇ ਤਰ੍ਹਾਂ ਹੀ, ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਿਓ, ਮੇਰੇ ਚੈਨਲ ਨੂੰ ਰੈਕਮੈਂਡ ਕਰਿਓ ਤੇ ਇੱਕ ਛੋਟਾ ਜਿਹਾ ਲਾਈਕ ਦਿਓ। ਸੋ ਗਾਇਸ, ਇੱਥੇ ਹੈਗਾ ਡਰੈਗਨ ਫਰੂਟ। ਡਰੈਗਨ ਫਰੂਟ ਜਿਹੜਾ ਅਸੀਂ ਕੱਲ੍ਹ ਲੈ ਕੇ ਆਏ ਸੀ, ਇੱਕ ਕੱਲ੍ਹ ਚੀਰ ਲਿਆ ਸੀ ਤੇ ਆ ਇੱਕ ਹੁਣ ਚੀਰਿਆ। ਆ ਵੇਖੋ ਗਾਇਸ, ਇੰਨਾ ਪਿਆਰਾ ਕਲਰ ਨਿਕਲਿਆ ਤੇ ਇੰਨਾ ਟੇਸਟੀ ਤੇ ਇੰਨਾ ਜੂਸੀ ਹੈਗਾ, ਇਹ ਕਹਿਣ ਦੀ ਗੱਲ ਨਹੀਂ। ਆ ਮੈਂ ਚਾਰ ਪੀਸ ਕਰਦੀ ਹਾਂ because ਅਸੀਂ ਚਾਰ ਜਣੇ ਹੈਗੇ, ਇਸ ਕਰਕੇ। ਆ ਫਤਿਹ ਸਿੰਘ ਨਾ ਆਲਵੇਜ਼ ਕੀ ਕਰਦਾ ਕਿ ਕਹਿੰਦਾ ਮੈਨੂੰ ਹੀ ਦੇ ਦਿਓ, ਤੇ ਆ ਮੇਰੇ ਚਾਰ ਪੀਸ ਹੋ ਚੁੱਕੇ ਆ ਤੇ ਮੈਂ ਪਲੇਟ ਨੂੰ ਵੀ ਹੁਣ ਘੁਮਾ ਦਿੱਤਾ ਆ, ਇਸ ਕਰਕੇ ਮੈਂ ਕਿਹਾ ਚੱਲ ਥੋੜ੍ਹਾ ਟੇਸਟ ਵੇਖਣ ਨੂੰ ਸੋਹਣਾ ਲੱਗਦਾ। ਸੋ ਗਾਇਸ, ਆਹ ਹਾਂ ਤੁਹਾਡੇ ਲਈ ਸਾਰਿਆਂ ਲਈ, ਤੇ ਆ ਹੁਣ ਫਤਿਹ ਸਿੰਘ ਕਹਿੰਦਾ ਮੈਨੂੰ ਹੀ ਫੜਾ ਦਿਓ ਸਾਰਾ। ਵੰਡ ਖਾਓ, ਖੰਡ ਖਾਓ, ਕੱਲੇ। Here you go. Did you like this one?
Yeah. And the orange one.
Orange one?
Yeah, and the purple. And the
so guys, ਇੱਥੇ ਕਰਦੇ ਆ ਵਲੋਗ ਐਂਡ। ਜੇ ਤੁਹਾਨੂੰ ਚੰਗਾ ਲੱਗਦਾ ਤਾਂ please like, share and subscribe, ਤੇ ਜੇ ਜ਼ਿਆਦਾ ਚੰਗਾ ਲੱਗਦਾ ਤੇ ਆਪਣੇ ਫੈਮਿਲੀ ਫਰੈਂਡ ਨੂੰ ਵੀ ਰੈਕਮੈਂਡ ਕਰ ਦਿਆ ਕਰੋ ਤੇ